ਜਿਹੜੇ ਢਿੱਡ ਭਰ ਕੇ ਖਾ ਕੇ ਨਹੀਂ ਨਾ ਸੌਂਦੇ, ਉਹ ਢਿੱਡ ਭਰ ਕੇ ਖਾ ਕੇ ਸੌਂਦਾ ਵੀ। ਅੱਜ ਵੀ ਜਦੋਂ ਪੈਸਾ ਕੋਲ ਨਾ ਹੋਵੇ ਤੇ ਰੱਜ ਕੇ ਰੋਟੀ ਕਿਹਨੇ ਖਾਣੀ? ਫ੍ਰੀ ਰਾਸ਼ਨ, ਕੋਈ ਪੈਸਾ ਨਹੀਂ। ਤੁਸੀਂ ਹਿਸਾਬ ਲਾਓ ਵੀ ਜਿਹੜੀ ਦੁਕਾਨ ਤੇ ਚੰਗਾ ਸੌਦਾ ਮਿਲਦਾ ਹੋਵੇ, ਪੈਸੇ ਸਹੀ ਰੇਟ ਲੱਗਦਾ ਹੋਵੇ, ਬੜੇ ਗਾਹਕ ਜਾਂਦੇ। ਤੇ ਜਿਸ ਦੁਕਾਨ ਤੇ ਸੌਦਾ ਮਿਲਦਾ ਹੋਵੇ ਪਰ ਪੈਸਾ ਕੋਈ ਨਾ ਮੰਗੇ, ਲੱਗ ਗਈ ਗਾਹਕਾਂ ਦੀ ਲੈਨ। ਇੱਕ ਬਟਾਲੇ ਦਾ ਮੂਲ ਚੰਦ, ਜਿਹੜਾ ਪੱਖੋਕੇ ਰੰਧਾਵੇ ਪਟਵਾਰੀ ਲੱਗਾ, ਇਹਦਾ ਚੰਗਾ ਨਾਂ ਸੀ ਇਲਾਕੇ 'ਚ। ਇਹਦੇ ਘਰ ਇੱਕ ਧੀ ਨੇ ਜਨਮ ਲਿਆ, ਜਿਹਦਾ ਨਾਂ ਸੁਲੱਖਣੀ ਰੱਖਿਆ ਗਿਆ। ਸਮਾਂ ਚੱਲਦਾ ਗਿਆ, ਧੀ ਜਵਾਨ ਹੋਈ। ਮੂਲ ਚੰਦ ਨੂੰ ਫਿਕਰ ਬਣਿਆ, ਧੀ ਦਾ ਵਿਆਹ ਕਰੀਏ, ਚੰਗੇ ਘਰ ਦਾ ਮੁੰਡਾ ਮਿਲ ਜੇ ਤੇ ਸੁਲੱਖਣੀ ਉਹਦੇ ਨਾਲ ਵਿਆਹ ਦਈਏ। ਹੁਣ ਚੰਗੇ ਬੰਦੇ ਲੱਭਣੇ ਬੜੇ ਔਖੇ ਹੋਏ ਪਏ। ਇਹ ਚੱਲਦਾ ਫਿਰਦਾ ਸ੍ਰੀ ਸੁਲਤਾਨਪੁਰ ਸਾਹਿਬ ਦੀ ਪਾਵਨ ਧਰਤੀ ਤੇ ਆਇਆ। ਇਹਨੇ ਕੀ ਵੇਖਿਆ, ਇੱਕ ਦੁਕਾਨ ਤੇ ਬੜੇ ਗਾਹਕ ਅਗਾੜੀ, ਲਾਈਨ ਵਿੱਚ ਸੌਦਾ ਮਿਲ ਰਿਹਾ। ਇਹਨੇ ਪੁੱਛਿਆ, "ਭਾਈ, ਦੁਕਾਨ ਦਾ ਮਾਲਕ ਕੌਣ?" ਕਹਿੰਦੇ, "ਪਟਵਾਰੀ ਦਾ ਪੁੱਤ, ਨਾਂ ਇਹਦਾ ਨਾਨਕ ਤੇ ਬੇਬੇ ਨਾਨਕੀ ਦਾ ਭਰਾ।" ਮੂਲ ਚੰਦ ਨੇ ਸੋਚਿਆ, ਬੰਦੇ ਤੇ ਚੰਗੇ, ਆਪਾਂ ਵੀ ਪਟਵਾਰੀ, ਇਹ ਵੀ ਪਟਵਾਰੀ ਦਾ ਪੁੱਤ ਤੇ ਗਾਂਹ ਪ੍ਰਾਹੁਣਾ ਵੀ ਇਹਨਾਂ ਦਾ ਪਟਵਾਰੀ, ਇੱਥੇ ਧੀ ਨੂੰ ਮੰਗ ਦੇਣਾ ਚਾਹੀਦਾ। ਪਰ ਮੂਲ ਚੰਦ ਨੇ ਸੋਚਿਆ, ਮੁੰਡਾ ਤੇ ਵੇਖੀਏ, ਕੰਮ ਤੇ ਸੋਹਣਾ, ਮੁੰਡਾ ਵੀ ਸੋਹਣਾ। ਉਤਰਿਆ, ਭੀੜ ਵਿੱਚ ਦੀ ਲੰਘਿਆ, ਜਿੱਥੇ ਮਹਾਰਾਜ 13 13 ਤੋਲਣ ਦਾ। ਇਹਨੇ ਜਾ ਕੇ ਮਹਾਰਾਜ ਦੇ ਦਰਸ਼ਨ ਕੀਤੇ। ਜਗਦਾ ਚਿਹਰਾ, ਡੁੱਲਦਾ ਨੂਰ ਮਹਾਰਾਜ ਦਾ। ਸੋਹਣਿਆਂ ਦੇ ਸੁਲਤਾਨ ਸੌਦਾ ਤੋਲ ਕੇ ਦੇ ਦਿੰਦਾ, ਝੋਲੀਆਂ ਭਰੀ ਜਾਂਦੇ। ਇਹਨੇ ਵੇਖਿਆ, ਬੜਾ ਖੁਸ਼ ਹੋਇਆ। ਕਹਿੰਦਾ, ਜਿੰਨਾ ਕੰਮ ਸੋਹਣਾ ਨਾ, ਉਦੋਂ ਜ਼ਿਆਦਾ ਤੇ ਮੁੰਡਾ ਸੋਹਣਾ। ਇੱਥੇ ਸੁਲੱਖਣੀ ਮੰਗ ਦੇਣੀ ਚਾਹੀਦੀ। ਆਪਣੀ ਧੀ ਹੋਵੇ, ਆਪਾਂ ਘਰ ਵੇਹਨੇ ਕਿ ਨਹੀਂ? ਘਰ ਸੋਹਣਾ, ਮੁੰਡਾ ਸੋਹਣਾ, ਚੰਗੀ ਗੱਲ ਹੈ। ਇਹ ਵਾਪਸ ਗਿਆ ਬਟਾਲੇ, ਕਹਿੰਦਾ, ਭਾਗਾਂ ਵਾਲੀਏ, ਅੱਜ ਮੈਂ ਇੱਕ ਮੁੰਡਾ ਵੇਖ ਕੇ ਆਇਆ, ਬੜਾ ਸੋਹਣਾ। ਇਹਦੀ ਘਰ ਵਾਲੀ ਦਾ ਨਾਂ ਚੰਦੋ ਰਾਣੀ ਕਹਿੰਦਾ, ਪਟਵਾਰੀ ਦਾ ਪੁੱਤ, ਦੁਕਾਨ ਚੰਗੀ, ਪੈਸਾ ਚੰਗਾ, ਗਾਹਕ ਚੰਗੇ। ਦੁਕਾਨ ਪਤਾ ਚੰਗੀ ਕਿਹੜੀ? ਜਿਹਦੇ ਗਾਹਕ ਚੰਗੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਤੇ ਉਹਨਾਂ ਦਾ ਪ੍ਰਾਹੁਣਾ ਵੀ ਪਟਵਾਰੀ। ਜੇ ਤੂੰ ਕਹਵੇਂ ਸੁਲੱਖਣੀ ਉੱਥੇ ਮੰਗ ਦਈਏ। ਚੰਦੋ ਰਾਣੀ ਨੇ ਆਖਿਆ, ਇੱਕ ਵਾਰੀ ਵੇਖੀਏ ਹੋਣ ਵਾਲਾ ਜਵਾਈ ਕਿੱਡਾ ਕੁ ਸੋਹਣਾ। ਉਹਨੇ ਭਰਾ ਨਾਲ ਲਏ, ਰਿਸ਼ਤੇਦਾਰ ਨਾਲ ਲਏ, ਆਏ ਸ੍ਰੀ ਸੁਲਤਾਨਪੁਰ ਸਾਹਿਬ ਦੀ ਪਾਵਨ ਧਰਤੀ ਤੇ। ਗਾੜੀ ਮਹਾਰਾਜ ਸੱਚੇ ਪਾਤਸ਼ਾਹ, ਸ਼ਾਮਾਂ ਪਈਆਂ ਤੇ ਦੁਕਾਨ ਬੰਦ ਕਰਕੇ ਆਏ। ਬੇਬੇ ਨਾਨਕੀ ਨੇ ਆਖਿਆ, ਭਰਾ ਜੀ, ਤੁਹਾਡੇ ਵਾਸਤੇ ਰਿਸ਼ਤਾ ਆਇਆ। ਪਿਤਾ ਜੀ ਕਹਿੰਦੇ ਸੀ, ਕੁੜੀਏ, ਚੰਗੇ ਘਰ ਦੀ ਕੁੜੀ ਵੇਖ ਕੇ ਨਾਨਕ ਦਾ ਵਿਆਹ ਕਰ ਦਈਏ। ਜੇ ਵਿਆਹ ਕਰਾਉਣਾ ਤੇ ਮੈਂ ਵਿਚੋਲੀ ਬਣ ਜਾਂ ਤੇ ਵਿਆਹ ਦੀ ਗੱਲ ਚਲਾਈਏ। ਮਾਨੋ ਗ੍ਰਹਿਸਤੀਆਂ ਨੂੰ ਸੁੱਖ ਦੇਣ ਵਾਸਤੇ ਤੇ ਭੈਣ ਨਾਨਕੀ ਦੀ ਖੁਸ਼ੀ ਲੈਣ ਵਾਸਤੇ ਬਾਬੇ ਨਾਨਕ ਨੇ ਵਿਆਹ ਦੀ ਹਾਂ ਕਰਤੀ। ਸ੍ਰੀ ਸੁਲਤਾਨਪੁਰ ਸਾਹਿਬ ਦੀ ਪਾਵਨ ਧਰਤੀ ਤੇ ਕਿਵੇਂ ਵਿਆਹ ਆਰੰਭ ਹੋਇਆ, ਸਰਵਣ ਕਰੋ।
ਸਤਿ ਸ਼੍ਰੀ ਅਕਾਲ।
ਧੰਨ ਸਤਿਗੁਰ ਨਾਨਕ ਜੀ, ਜਿਨ੍ਹਾਂ ਵੀ ਹੋਣ ਲੱਗੀ ਕੁੜਮਾਈ।